ਜ਼ਿਲ੍ਹਾ ਅੰਮ੍ਰਿਤਸਰ ਦੇ ਥਾਣਾ ਤਰਸਿੱਕਾ ਦੇ ਪਿੰਡ ਮੁੱਛਲ ਵਿਖੇ ਰਾਤ ਦੇ ਸਮੇਂ ਕੁਝ ਨੌਜਵਾਨ ਗੱਡੀ ਅਤੇ ਮੋਟਰਸਾਈਕਲ ਤੇ ਸਵਾਰ ਹੋ ਕੇ ਕਿਸੇ ਦੇ ਘਰ ਅੱਗੇ ਪਹੁੰਚਦੇ ਹਨ ਅਤੇ ਅੰਧਾ ਧੁੰਦ ਫਾਇਰਿੰਗ ਕੀਤੀ ਜਾਂਦੀ ਹੈ, ਜਿਵੇਂ ਕਿ ਦੋ ਦੇਸ਼ਾਂ ਦੀ ਆਪਸੀ ਜੰਗ ਹੋ ਰਹੀ ਹੋਵੇ। ਇੱਥੇ ਬਸ ਨਹੀਂ, ਗਾਲੀ ਗਲੋਚ ਕਰਨ ਦੀ ਵੀ ਅੱਤ ਕੀਤੀ ਗਈ ਹੈ। ਇਸ ਸੰਬੰਧੀ ਭਾਈ ਬਲਬੀਰ ਸਿੰਘ ਮੁੱਛਲ ਨੇ ਨੌਜਵਾਨਾਂ ਨੂੰ ਇੱਕ ਬੇਨਤੀ ਦੁਆਰਾ ਸੁਨੇਹਾ ਦਿੱਤਾ ਹੈ ਕਿ ਅਜਿਹੇ ਕੰਮ ਨਾ ਕਰੋ, ਤੁਸੀਂ ਆਪਣੇ ਮਾਪਿਆਂ ਦਾ ਸਹਾਰਾ ਹੋ। ਤੁਸੀਂ ਜੁੜੇ ਰਹੋ Public Crime News ਦੇ ਨਾਲ। ਮੈਂ ਕਿਰਪਾਲ ਸਿੰਘ ਛਿੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੁਕ ਜਾਓ, ਰੁਕ ਜਾਓ ਉਸਤਾਦ ਜੀ, ਰੁਕ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਏ ਦਿਨ ਕੋਈ ਨਾ ਕੋਈ ਪੰਜਾਬ ਦੇ ਵਿੱਚ, ਪਿੰਡਾਂ ਦੇ ਵਿੱਚ ਘਟਨਾ ਵਾਪਰ ਰਹੀਆਂ ਨੇ। ਪਿੰਡ ਮੁੱਛਲਾਂ ਦੇ ਵਿੱਚ ਰਾਤਰੀ 11 ਵਜੇ ਜੋ ਪੰਜ ਛੇ ਨੌਜਵਾਨ ਦੋਨਾਂ ਵਹੀਕਲਾਂ ਤੇ ਆਏ ਸਨ, ਰਾਤ ਸੜਕ ਦੇ ਉੱਪਰ ਕਿਸੇ ਦੇ ਘਰ, ਜੋ ਕੁਲਵਿੰਦਰ ਸਿੰਘ ਦੇ ਨਾਂ ਤੇ, ਉਹਦੇ ਘਰ ਦੇ ਉੱਤੇ ਆਣ ਕੇ ਸ਼ਰੇਆਮ ਗੋਲੀਆਂ ਦੇ ਨਾਲ ਹਮਲਾ ਕੀਤਾ ਗਿਆ ਹੈ, ਜਿਹੜੀਆਂ ਬਰਦਾਸ਼ਤ ਕਰਨ ਤੋਂ ਬਾਹਰ ਹੈ। ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਮੇਰਾ ਮੀਡੀਆ ਦੇ ਵਿੱਚ ਵੀਡੀਓ ਪਾਉਣ ਦਾ ਇਹ ਹੈ ਕਿ ਸਮਝ ਜਾਈਏ ਆਪਾਂ, ਚੰਗੇ ਰਹਿ ਜਾਈਏ, ਕਿਉਂਕਿ ਜੇਕਰ ਉਹ ਪਰਿਵਾਰ ਦਾ ਨੁਕਸਾਨ ਹੋ ਜਾਂਦਾ ਤੇ ਕਿਹਦਾ ਹੋਣਾ ਸੀ? ਪੰਜਾਬ ਦਾ। ਜੇਕਰ ਤੁਹਾਡਾ ਵੀ ਕੋਈ ਨੁਕਸਾਨ ਹੁੰਦਾ ਤੇ ਉਹ ਵੀ ਹੋਣਾ ਪੰਜਾਬ ਦਾ। ਤੁਸੀਂ ਪੰਜਾਬ ਦੇ ਨੌਜਵਾਨ ਗੱਭਰੂ ਜੇ, ਕਿੱਧਰ ਤੁਰ ਪਏ ਆਪਾਂ? ਕੀ ਚਾਹੁੰਦੇ ਆ ਪੰਜਾਬ ਨੂੰ? ਆਪਾਂ ਤੇ ਅੱਗੇ ਲੈ ਕੇ ਜਾਣਾ ਸੀ, ਨੌਕਰੀਆਂ ਤੇ ਜਾਂ ਪੜ੍ਹਾਈ ਕਰਕੇ ਚੰਗੇ ਅਹੁਦਿਆਂ ਤੇ ਪਹੁੰਚਣਾ ਸੀ। ਆਪਾਂ ਨੌਜਵਾਨ ਹਥਿਆਰ ਲੈ ਕੇ ਜਿਹੜੇ ਅੱਜ ਗੁੰਡਾਗਰਦੀ ਕਰ ਰਹੇ ਆ, ਇਹਦੇ ਨਾਲ ਤੁਹਾਡੇ ਮਾਪਿਆਂ ਦਾ, ਤੁਹਾਡੇ ਘਰ ਦਾ ਤੇ ਤੁਹਾਡੀ ਜਵਾਨੀ ਦਾ ਨੁਕਸਾਨ ਹੋ ਰਿਹਾ ਹੈ। ਸਮਝ ਜਾਈਏ, ਚੰਗੇ ਰਹਿ ਜਾਈਏ। ਪ੍ਰਸ਼ਾਸਨ ਵੀ ਤੁਹਾਡੇ ਤੋਂ ਬਹੁਤ ਅੱਕਿਆ ਪਿਆ ਹੈ, ਤਾਂ ਕਰਕੇ ਅੱਜ ਉਹ ਵੀ ਤੁਹਾਨੂੰ ਫੜ ਫੜ ਕੇ ਜੇਲ੍ਹਾਂ ਦੇ ਵਿੱਚ ਸੁੱਟ ਰਿਹਾ ਹੈ। ਨਾਲ ਤੁਹਾਡੇ ਹਥਿਆਰ ਜਿਹੜੇ ਨਜਾਇਜ਼ ਪਾਕਿਸਤਾਨ ਜਿਹੜਾ ਤੁਹਾਨੂੰ ਭੇਜ ਰਿਹਾ ਹੈ, ਇਹੋ ਚਾਹੁੰਦਾ ਹੈ ਕਿ ਪੰਜਾਬ ਦੇ ਜਿਹੜੇ ਨੌਜਵਾਨ ਗੱਭਰੂ ਹੈ, ਛਾਤੀਆਂ ਡਾਹ ਕੇ ਸਾਡੇ ਅੱਗੇ ਅੱਗੇ ਖਲੋਂਦੇ ਹਨ, ਇਹਨਾਂ ਨੂੰ ਪਹਿਲਾਂ ਖਤਮ ਕੀਤਾ ਜਾਵੇ, ਫਿਰ ਅਸੀਂ ਦਿੱਲੀ ਤੇ ਕਬਜ਼ਾ ਕਰ ਲਵਾਂਗੇ। ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ, ਨਾ ਇਹ ਕੰਮ ਕਰੋ, ਨਾ ਕਿਸੇ ਦਾ ਨੁਕਸਾਨ ਕਰੋ, ਨਾ ਆਪਣਾ ਕਰਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।